ਆਹ ਦੇਖ ਲਓ ਹਵਾਨਾ, ਪਿੱਠ ਪੁੜਾ ਤਾਂ ਕਰਮ ਵਾਲੀ ਦੇ ਚਾਹੇ ਮੰਜਾ ਡਾ ਲਿਓ, ਬਹੁਤ ਵੱਡੇ ਹਵਾਨੇ 'ਚ ਆ ਗਈ। ਚੰਗੀ ਐ ਸੱਜਣੋ। ਲੈ ਚੱਲ ਬਾਈ, ਲੈ ਚੱਲ। ਤੁਰਦੀ ਨੂੰ ਚੈੱਕ ਕਰ ਲਓ। ਪਿੰਡ ਉੱਭਾ, ਜ਼ਿਲ੍ਹਾ ਮਾਨਸਾ ਤੋਂ ਵੀਡੀਓ ਲੈ ਕੇ ਆਇਆ ਘਰੇਲੂ ਪਰਿਵਾਰ ਦੀ। ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਪਿੰਡ ਉੱਭਾ, ਜ਼ਿਲ੍ਹਾ ਮਾਨਸਾ। ਘੈਂਟ ਦੇ ਘਰੋਂ ਵੀਡੀਓ ਲੈ ਕੇ ਆਏ ਆ। ਘਰੇਲੂ ਪਰਿਵਾਰ ਹੈ, ਕੋਈ ਵਪਾਰ ਦਾ ਕੰਮ ਨਹੀਂ। ਦੂਜੇ ਸੂਏ ਸੂੰਦੀ ਹੈ, ਦਿਨ ਕੱਢਦੀ ਹੈ 4 ਤੋਂ 5। ਆਪ ਹੁਸ਼ਿਆਰ ਬੁਆਇਆਂ ਦੀ ਆ ਗਈ ਤੇ ਸੀਮਨ ਵੀ ਹੁਸ਼ਿਆਰ ਦਾ ਹੀ ਲੱਗਿਆਗਾ। ਸੋਹਣਾ ਮੋਟਾ ਚਵਾਈ ਵਾਲਾ ਥਣ ਲੱਗਿਆ, ਪੰਡ ਲੇਵੇ ਦੀ ਲੱਗੀ ਹੋਈ ਹੈ ਕਰਮ ਵਾਲੀ ਨੂੰ। ਇੱਕ ਸਿੰਗ ਦੀ ਥੋੜੀ ਜਿਹੀ ਕੰਨੀ ਭੁਰੀ ਹੈ, ਪਰ ਦੋਨੇ ਨੇੜਿਓਂ ਮੋੜੇ ਹੋਏ ਆ। ਸਿੰਗਲ ਹੱਡੀ ਚ ਆ ਗਈ, ਕੱਦ ਕਾਠ ਤੇ ਵਜਨ ਵਿੱਡ ਪੂਰਾ ਫੁੱਲ ਆ ਗਿਆ। ਚੰਗੀ। ਕੀ ਹਾਲ ਆ ਬਈ ਅੰਬਰਦਾ?
ਵਧੀਆ ਜੀ, ਵਧੀਆ।
ਪਿੱਛੇ ਨੂੰ ਹੋ ਜਾ ਅੰਬਰਦਾ, ਜਮਾ ਨਗ ਦੇ ਕੋਲੇ ਖੜ ਜਾ ਬਈ।
ਅੱਛਾ, ਅੱਛਾ।
ਤੇ ਅੰਬਰਦਾ, ਪਹਿਲਾਂ ਵਾਲੀ ਵੀਡੀਓ ਦਾ ਰਿਸਪੌਂਸ ਵਧੀਆ ਮਿਲਿਆ?
ਵਧੀਆ, ਵਧੀਆ ਬਈ, ਵਧੀਆ।
ਠੀਕ ਹੈ, ਦੂਜੀ ਵੀਡੀਓ ਸੱਜਣੋ ਆਪਣੀ ਇਸ ਘਰੋਂ ਤੇ ਆਪਣੇ ਭਰਾ ਕੋਲੇ ਨਗ ਆਇਆ, ਜੋ ਇਹਦੇ ਨਾਲ ਗੱਲਬਾਤ ਕਰਦੇ ਆ। ਅੰਬਰਦਾ, ਜਮਾ ਓਰੀਜਨਲ ਸੂਆ ਕਿੰਨਵਾਂ ਹੈ?
ਸੂਆ ਤਾਂ ਬਈ ਦੂਜਾ ਇਹ।
ਠੀਕ ਹੈ ਬਾਈ।
ਥੋੜਾ ਵੱਡੀ ਹੋ ਕੇ ਸਮਰੀ ਸੀ ਪਹਿਲੇ ਸੂਏ।
ਠੀਕ ਹੈ ਬਾਈ ਜੀ।
ਤਾਂ ਕਰਕੇ ਉਹ ਲੱਗਦੀ ਆ।
ਠੀਕ ਹੈ ਬਾਈ।
ਹਾਂਜੀ, ਹਾਂਜੀ।
ਠੀਕ ਹੈ। ਤੇ ਜੇ ਬਾਈ ਆਪਾਂ ਹੁਣ ਦਿਨ ਦੇਖੀਏ, ਦਿਨ ਕਿੰਨੇ ਕੱਢਦੀ?
4-5 ਦਿਨ ਕੱਢਦੇ ਆ ਬਈ ਦਿਨ ਪੂਰੇ ਹੋਣ ਚ। ਹੁਣ 4-5 ਦਿਨ ਪਏ ਆ, ਹਾਂ।
4-5 ਦਿਨ ਹਜੇ ਰਹਿੰਦੇ ਨੇ ਸੱਜਣੋ।
ਹਾਂਜੀ, ਹਾਂ।
ਤੇ ਜਿਹੜੇ ਹਿਸਾਬ ਦੀ ਤਿਆਰੀ ਹੈ ਨਾ, ਹਜੇ ਤਾਂ ਕੁਝ ਢਿੱਲਾਂ ਪਈਆਂ ਵੀ ਆ, ਚੈੱਕ ਕਰ ਲਓ ਤੁਸੀਂ।
ਹਾਂਜੀ, ਹਾਂ।
ਚੰਗੀ ਹੈ ਬਈ, ਰਿਕਾਰਡ ਦਾ ਪਤਾ ਕਿਹੜੇ ਦੀ ਹੈ?
ਇਹ ਹਿਸਾਰ ਰੁਪਇਆਂ ਦੀ ਆ ਬਈ ਯਾਰ, ਕਿਸੇ ਸੀਮਨ ਦੀ।
ਠੀਕ ਹੈ।
ਸਟਰਾਜ ਦਾ ਗੁੰਮ ਹੋ ਗਿਆ ਸੀਗਾ।
ਠੀਕ ਹੈ ਬਾਈ। ਤੇ ਜੇ ਆਪਾਂ ਹੁਣ ਗੱਲ ਕਰੀਏ ਬਾਈ, ਕਿੰਨਾ ਦੁੱਧ ਕੱਢਿਆ ਪਹਿਲੇ ਸੂਏ ਜਮਾ?
13-14 ਬਈ ਚੱਲਿਆ ਨਾਰਮਲ ਜੀ ਸੇਵਾ ਤੇ।
ਠੀਕ ਹੈ।
13-14, ਹਾਂ।
ਤਸੱਲੀ ਦਾ ਜਮਾ?
ਜਮਾ ਜਮਾ। ਬਾਕੀ ਯਾਰ ਅਗਲੇ ਨੂੰ ਪਤਾ ਉਹੀ ਲੱਗ ਜਾਂਦਾ ਹਨਾ
ਹਾਂ। ਬਾਕੀ ਥੱਲੇ ਹੀ ਦੱਸਦੀ ਐ ਵੀ ਦੁੱਧ ਵਾਲੀ ਐ ਸੱਜਣੋ, ਬਿੰਦੀਆਂ ਵਾਲੀ ਆ ਗਈ।
ਜਿਵੇਂ ਪੂਛ ਦੇਖੋ, ਜਿਵੇਂ ਕਹਿੰਦੇ ਹੁੰਦੇ ਵੀ ਜਿਹੜੇ ਵੀ ਆਹ ਦੇਖੋ ਹਨਾ, ਜਮਾ ਪੁੱਛਾਂ ਤੱਕ ਆਉਂਦੀ ਆ ਬਾਈ, ਬਾਕੀ ਜੈਡ ਬਲੈਕ ਆ, ਕੋਈ
ਜਮਾ ਸਾਰੀ ਜੈਡ ਬਲੈਕ ਆ ਗਈ। ਹਾਂ, ਤੇ ਕਰਮ ਵਾਲੀ ਨੂੰ ਜਿਹੜੇ ਹਿਸਾਬ ਦਾ ਹਵਾਨਾ ਲੱਗਿਆ ਨਾ, ਕੱਢਿਆ ਵੀ ਹੋਊ ਬਾਈ।
ਹਾਂਜੀ।
ਬਾਕੀ ਤਸੱਲੀ ਕੋਲੇ ਆ ਕੇ ਤੁਸੀਂ ਆਪ ਵੀ ਕਰ ਲਿਓ। ਜੇ ਹੁਣ ਆਪਾਂ ਬਾਈ ਗੱਲ ਕਰੀਏ, ਤਿਆਰੀ ਚੰਗੀ ਐ, ਕਿੰਨਾ ਦੁੱਧ ਪਾ ਦੂਗੀ?
ਦੁੱਧ ਬਾਈ 15 ਪਲੱਸ ਖੁੱਲਾ ਦੇਊ।
15 ਪਲੱਸ ਪਾ ਦੂ।
ਹਾਂਜੀ।
ਠੀਕ ਹੈ ਬਾਈ। ਤੇ ਜੇ ਹੁਣ ਆਪਾਂ ਆਪਣਾ ਵਪਾਰ ਦਾ ਕੰਮ ਤਾਂ ਨਹੀਂ ਹੈਗਾ ਬਾਈ?
ਨਾ ਨਾ ਬਾਈ।
ਠੀਕ ਹੈ। ਲਓ ਵੀ ਸੱਜਣੋ, ਕੱਚੇ ਕਿੱਲੇ ਨਗ ਆ ਗਿਆ, ਘਰੇਲੂ ਪਰਿਵਾਰ ਹੈ, ਖੇਤੀਬਾੜੀ ਕਰਨ ਵਾਲੇ ਬੰਦੇ ਆ ਗਏ ਤੇ ਬੰਦੇ ਵੀ ਨਰਮ ਨਾਲ। ਲੈ ਬਾਈ, ਐਡਰੈਸ ਬੋਲ ਦੇ ਆਪਣਾ ਸਾਰਾ।
ਪਿੰਡ ਉੱਭਾ ਬਾਈ, ਜ਼ਿਲ੍ਹਾ ਮਾਨਸਾ।
ਨੰਬਰ ਬੋਲ ਦੇ ਬਾਈ।
700 ਪੂਰਾ 90।
ਹਾਂਜੀ ਬਾਈ।
74877।
ਇੱਕ ਵਾਰੀ ਹੋਰ ਬੋਲ ਦੇ ਬਾਈ।
700 ਪੂਰਾ 90 74877।
ਠੀਕ ਹੈ।
ਹਾਂਜੀ।
ਲਓ ਵੀ ਸੱਜਣੋ, ਪਿੰਡ ਉੱਭਾ, ਜ਼ਿਲ੍ਹਾ ਮਾਨਸਾ ਤੋਂ ਨਾ ਆਹ ਦੂਜੇ ਸੂਏ ਸੂੰਦੀ ਹੈ ਕਰਮ ਵਾਲੀ, ਵੱਡੇ ਹਵਾਨੇ ਦੀ ਪੰਡ ਲੇਵੇ ਦੀ ਲੱਗੀ ਹੈ। ਆਹ ਦੇਖ ਲਓ, ਅੰਦਰ ਬਾਹਰ ਦਾ ਲੇਵਾ ਲੱਗਿਆ ਹੋਇਆ ਹੈ। ਕਰਮ ਵਾਲੀ ਨੂੰ ਵਜਨ ਵਿੱਡ ਵੀ ਬਹੁਤ ਹੈ। ਬਾਕੀ ਆਪਾਂ ਤੁਹਾਨੂੰ ਨਗ ਤੇਰਾ ਬਹੁਤ ਚੰਗਾ, ਕਰਮ ਵਾਲੀ ਨੂੰ ਕੱਦ ਵਿੱਡ ਤੇ ਹਵਾਨਾ ਵੀ ਬਹੁਤ ਵੱਡਾ ਲੱਗਿਆ।
ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਰੇਟ ਕੀ ਕਰਦਾ ਇਹਦਾ?
ਰੇਟ ਬਾਈ ਫੋਨ ਤੇ ਹੋਊ।
ਬਾਹਲਾ ਤਾਂ ਨਹੀਂ ਹੁੰਦਾ ਬਾਈ?
ਨਾ, ਜਾਇਜ਼ ਹੀ ਹੋਊਗਾ।
ਠੀਕ ਹੈ, ਮਾਣ ਤਾਣ ਹੋਊਗਾ ਰੇਟ ਚੋਂ ਬਾਈ?
ਹਾਂਜੀ ਹਾਂ, ਹੋਊ।
ਠੀਕ ਹੈ ਬਾਈ, ਇੱਕ ਵਾਰੀ ਨੰਬਰ ਹੋਰ ਬੋਲ ਦੇ ਭਰਾ।
700 ਪੂਰਾ 90 ਬਾਈ, 74877।
ਲਓ ਵੀ ਸੱਜਣੋ, ਨੰਬਰ ਬੋਲਤਾ ਬਾਈ ਨੇ, ਬੰਦੇ ਵੀ ਬਹੁਤ ਨਰਮ ਨੇਗੇ, ਘੰਟੀ ਮਾਰ ਲਿਓ। ਤੇ ਕਰਮ ਵਾਲੀ ਨਾ ਤਿਆਰੀ ਵੀ ਬਾਹਲੀ ਚੰਗੀ ਕਰਦੀ ਆਉਂਦੀ ਹੈ, ਇੱਕ ਵਾਰੀ ਵਿਜ਼ਿਟ ਕਰਕੇ ਦੇਖ ਲਿਓ। ਧੰਨਵਾਦ ਜੀ।